ਤੇ ਮੈਂ ਕੱਲ ਤੋਂ ਇੱਥੇ ਤੰਬੂ ਲਾ ਲੈਣਾ ਤੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਮੈਂਬਰ ਆ, ਮੈਂ ਉਹਨਾਂ ਨੂੰ ਇੱਥੇ ਸਟੇਜ ਤੇ ਇਹ ਗੱਲ ਕਹਿਣਾ ਚਾਹੁੰਦਾ ਆ, ਮੇਰਾ ਤੰਬੂ ਉੱਥੇ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬਾਹਲਾ ਵਧੀਆ ਬੁਲਾਰਾ ਤਾਂ ਹੈ ਨਹੀਂਗਾ ਤੇ ਮੇਰੇ ਤੋਂ ਬਹੁਤ ਸੂਝਵਾਨ ਬੰਦੇ ਇੱਥੇ ਅੰਦੋਲਨ ਦੇ ਵਿੱਚ ਆਏ ਹੋਏ ਨੇ, ਬੈਠੇ ਨੇ ਤੇ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ। ਮੈਂ ਕੈਨੇਡਾ ਦੇ ਵਿੱਚ ਥੋੜਾ ਜਿਹਾ ਕੰਮਾਂ ਕਾਰਾਂ ਦੇ ਵਿੱਚ ਬੜਾ ਜ਼ਿਆਦਾ ਬਿਜ਼ੀ ਸੀ, ਪਰ ਜਿੱਦਣ ਦਾ ਇਹ ਅੰਦੋਲਨ ਸ਼ੁਰੂ ਹੋਇਆ ਮੇਰਾ ਰੋਜ਼ ਜੀ ਕਰਦਾ ਸੀ ਕਿ ਮੈਂ ਅੱਜ ਚੱਲ ਜਾ, ਮੈਂ ਕੱਲ ਨੂੰ ਚੱਲ ਜਾ, ਮੈਂ ਪਰਸੋਂ ਨੂੰ ਚੱਲ ਜਾ। ਬਟ ਕੱਲ ਮੈਂ ਰਾਤ ਇੱਥੇ ਪਹੁੰਚਿਆ ਤਾਂ ਮੈਂ ਇੱਕ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਤੇ, ਜਿਹੜੀ ਵੀਡੀਓ ਦੇਖ ਕੇ ਮੇਰੇ ਜ਼ਮੀਰ ਨੇ ਮੈਨੂੰ ਇਹ ਪੁੱਛਿਆ ਕਿ ਤੂੰ ਹਲੇ ਵੀ ਨਹੀਂ ਜਾਣਾ, ਜੇ ਤੂੰ ਨਹੀਂ ਜਾਣਾ ਫਿਰ ਤੂੰ ਜੱਟ ਦਾ ਪੁੱਤ ਨਹੀਂ। ਤੇ ਮੈਂ ਉਦਣ ਹੀ ਪਰਸੋਂ ਹੀ ਟਿਕਟ ਕਟਾ ਕੇ ਇੱਥੇ ਜ਼ਰੂਰ ਪਹੁੰਚਿਆ ਹਾਂ, ਤੁਹਾਡੇ ਵਿਚਕਾਰ ਬੈਠਾ। ਕੱਲ ਤੋਂ ਮੇਰਾ ਧਰਨਾ ਇੱਥੇ ਆ ਜੀ। ਤੇ ਮੈਂ ਉਹ ਵੀਡੀਓ ਦੇਖ ਕੇ ਬਹੁਤ ਭਾਵੁਕ ਹੋਇਆ। ਮੈਂ ਕਿਹਾ ਯਾਰ ਕੁਛ ਹੋ ਜਾਵੇ ਹੁਣ ਤਾਂ ਜਾਣਾ ਹੀ ਜਾਣਾ। ਪਰ ਅਸੀਂ ਕੈਨੇਡਾ ਦੇ ਵਿੱਚ ਵੀ ਬਹੁਤ ਪ੍ਰੋਟੈਸਟ ਕੀਤੇ, ਰੈਲੀਆਂ ਕੱਢੀਆਂ, ਮੇਰੇ ਸੋਸ਼ਲ ਮੀਡੀਆ ਤੇ ਸਾਰੀਆਂ ਵੀਡੀਓ ਪਈਆਂ ਆ। ਤੇ ਮੈਂ ਕੱਲ ਤੋਂ ਇੱਥੇ ਤੰਬੂ ਲਾ ਲੈਣਾ ਤੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਮੈਂਬਰ ਆ, ਮੈਂ ਉਹਨਾਂ ਨੂੰ ਇੱਥੇ ਸਟੇਜ ਤੇ ਇਹ ਗੱਲ ਕਹਿਣਾ ਚਾਹੁੰਦਾ ਆ, ਮੇਰਾ ਤੰਬੂ ਉੱਥੇ ਹੋਊਗਾ। ਤਨ ਮਨ ਧਨ ਜਿਵੇਂ ਵੀ ਤੁਸੀਂ ਮੈਨੂੰ ਸੇਵਾ ਲਾਓਗੇ ਮੈਂ ਤੁਹਾਡੇ ਨਾਲ ਆ। ਬੋਲੇ ਸੋ ਨਿਹਾਲ। ਇੱਕ ਨਾਰਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਠੋਕ ਕੇ ਕਹਿਣਾ, ਦਿੱਲੀ ਤੱਕ ਆਵਾਜ਼ ਜਾਵੇ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੈਂ ਕੋਈ ਕਲਾਕਾਰ ਨਹੀਂ ਬਣ ਕੇ ਆਇਆ, ਮੈਂ ਇੱਥੇ ਇੱਕ ਕਿਸਾਨ ਦਾ ਪੁੱਤ ਬਣ ਕੇ ਆਇਆ, ਤੁਹਾਡਾ ਪੁੱਤ ਬਣ ਕੇ ਆਇਆ, ਤੁਹਾਡਾ ਭਰਾ ਬਣ ਕੇ ਆਇਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਦਾ ਵੀਹ ਸਕਿੰਟ ਭਾਜੀ ਦਾ।
ਧੰਨਵਾਦ।